ਉਹ ਤਾਂ ਦੋ ਦੰਦ ਗਾਂ ਗਈ। ਕਾਲੇ ਦਾ ਰੇਟ ਰੂਟ ਜਾਇਜ਼ ਹੀ ਦੱਸਣੀ।
ਇਹਦਾ ਰੇਟ ਜਾਇਜ਼ ਦੱਸਾਂਗੇ, 85,000 ਹੀ ਲੈ ਉਹ।
ਸੂਈ ਸਵਾਈ ਲਈ ਹੈ।
ਹਾਂ
ਕਾਫੀ ਕਲਰ ਦੇ ਵਿੱਚ ਆ ਗਈ ਸਾਰੀ, ਥਣਾ ਲੇਵੇ ਤੇ ਥੋੜਾ ਜਿਹਾ ਪ੍ਰਿੰਟ ਆ।
ਹਾਂ, ਇਹ ਬਹੁਤ ਵੱਡੀ ਵੈੜ ਆ ਜੀ।
ਤੇ ਇਹਦਾ ਰੇਟ ਕਾਲੇ
ਇਹਦਾ ਰੇਟ ਲੈਣ ਦੇਣ 65,000 ਰੁਪਏ ਜੀ।
ਵਿੱਚ ਆ ਗਈ,
ਇਹ HF ਆ ਗਈ ਜੀ, ਇਹ ਪਹਿਲਾਂ ਨਾ ਬੱਚੀ ਹੈ, ਖੀਰੀ ਆ ਮੂੰਹੋਂ।
ਮੂੰਹੋਂ ਖੀਰੀ ਆ, ਟੌਪ ਵਾਲੀ ਆ ਗਈ ਤਾਂ ਜੀ।
ਹਾਂਜੀ ਹਾਂਜੀ, ਇੱਕ ਦੰਦ ਵੀ ਨਹੀਂ ਤੋੜਿਆ ਹਜੇ। ਇਹ ਦੇਖ ਲਓ, ਦੰਦ ਦੇਖ ਨਹੀਂ ਸਕਦੇ ਹੋ।
ਠੀਕ ਹੈ ਜੀ, ਦੰਦ ਦੰਦ ਦਿਖਾ
ਨਹੀਂ
ਲੈ, ਮੂੰਹ ਖੀਰੀ ਆ ਦੇਖੋ।
ਬਣਨਾ ਬੱਚੀ ਦਾ ਜੇ ਕੱਚੀ ਹੈ।
ਹਾਂ, ਬਹੁਤ ਬਹਾਨਾ, 10 ਦਿਨ ਤਾਂ ਬਹੁਤ ਪਏ ਹੁੰਦੇ। ਬਾਕੀ ਠੰਡੀ ਸੀ ਲੱਗਾ।
ਇਹਦਾ ਨਾ ਕੱਲ ਦੀ ਤੇ ਨੈਕਸਟ ਲੱਗੀ ਹੈ।
Moose wala channel ਤੇ ਤੁਹਾਡਾ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਹੋਣ ਜਾ ਰਹੀ ਹੈ ਬਾਈ ਕਾਲੇ ਦੇ ਘਰੋਂ, ਪਿੰਡ ਸ਼ੇਖਪੁਰਾ, ਨੇੜੇ ਤਲਵੰਡੀ ਸਾਬੋ, ਤਖਤ ਸਾਹਿਬ ਸ੍ਰੀ ਦਮਦਮਾ ਸਾਹਿਬ। ਤੇ ਬਾਈ ਕੋਲੇ 6 ਪਸ਼ੂ ਸੇਲ ਵਾਲੇ ਆ ਤੇ ਰੇਟ ਆਪਾਂ ਵੀਡੀਓ 'ਚ ਹੀ ਕਰਾ ਦਾਂਗੇ ਤੇ ਲੈਣਾ ਬਾਈ ਤੋਂ ਡਿਟੇਲ 'ਚ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ ਜੀ?
ਬਾਈ ਸਤਿ ਸ੍ਰੀ ਅਕਾਲ। ਠੀਕ ਆ, ਵਧੀਆ ਵੀਰੇ।
ਬਾਈ ਆਪਦਾ ਮੋਬਾਈਲ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਪਿੰਡ ਆਪਣਾ ਸ਼ੇਖਪੁਰਾ ਵੀਰੇ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ।
ਹਾਂਜੀ, ਠੀਕ ਹੈ ਜੀ। ਤਲਵੰਡੀ ਸਾਬੋ 10 ਕਿਲੋਮੀਟਰ ਹੋ, 7 ਕਿਲੋਮੀਟਰ ਤਲਵੰਡੀ ਸਾਬੋ।
ਆ ਨਾ 7 ਕਿਲੋਮੀਟਰ ਤੇ 10 ਕਿਲੋਮੀਟਰ ਆਪਾਂ ਨੂੰ ਮੌੜ ਪੈ ਜਾਂਦਾ। ਇਹ ਵੱਡੇ ਰੋਡ ਤੇ ਆਪਣਾ ਪਿੰਡ ਮੌੜ ਤਲਵੰਡੀ ਵਾਲੇ ਤੇ।
ਹਾਂ, ਮੌੜ ਤਲਵੰਡੀ ਵੱਡੇ ਰੋਡ 'ਤੇ ਹੀ ਰਹਿ ਗਿਆ, ਪੰਪ ਦੇ ਕੋਲੇ, ਦਾਣਾ ਮੰਡੀ ਬਾਰ ਬਾਰ ਦਾਣਾ ਮੰਡੀ ਦੇ ਸਾਹਮਣੇ ਕਾਲੇ ਦਾ ਬਾਈ ਦਾ ਘਰ ਆ ਗਿਆ।
ਹਾਂਜੀ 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 ਹਾਂਜੀ।
ਤੇ ਮੋਬਾਈਲ ਨੰਬਰ
ਮੋਬਾਈਲ ਨੰਬਰ ਆਪਣਾ 94179 75178 78।
94179 75178।
ਹਾਂਜੀ, ਆਪਣੇ ਕੋਲੇ 6 ਨਗ ਆ ਬਈ ਵਿਕਰੀ ਵਾਲੇ।
ਕਿੰਨੇ ਨਾਗਾ ਕਾਲੇ ਬਾਈ ਅੱਜ ਆਪਣੇ ਕੋਲੇ? ਠੀਕ ਆ, ਰੇਟ ਆਪਾਂ ਵੀਡੀਓ 'ਚ ਹੀ ਕਰ ਦਾਂਗੇ,
ਹਾਂਜੀ ਹਾਂਜੀ, ਰੇਟ ਤਕਰੀਬਨ ਵੀ 5 ਦੇ ਕਰਦੇ, ਇੱਕ ਦਾ ਫੋਨ ਤੇ ਕਰ ਦਿਆਂਗੇ ਉਹ।
ਇੱਕ ਦਾ ਫੋਨ ਤੇ ਹੋ ਜਾਊਗਾ।
ਹਾਂਜੀ ਹਾਂਜੀ, ਇਹ HF ਆ ਗਈ ਜੀ, ਇਹ ਪਹਿਲਾਂ ਨਾ ਬੱਚੀ ਹੈ, ਖੀਰੀ ਆ ਮੂੰਹੋਂ।
ਆ ਪਹਿਲੀ ਗਾਂ ਆ ਗਈ, HF ਦੇ ਵਿੱਚ ਆ ਗਈ, ਮੂੰਹੋਂ ਖੀਰੀ ਆ, ਟੌਪ ਵਾਲੀ ਆ ਗਈ ਤਾਂ ਜੀ।
ਹਾਂਜੀ ਹਾਂਜੀ, ਇੱਕ ਦੰਦ ਵੀ ਨਹੀਂ ਤੋੜਿਆ ਹਜੇ। ਇਹ ਦੇਖ ਲਓ, ਦੰਦ ਦੇਖ ਨਹੀਂ ਸਕਦੇ ਹੋ।
ਠੀਕ ਹੈ ਜੀ, ਦੰਦ ਦੰਦ ਦਿਖਾ
ਨਹੀਂ
ਲੈ, ਮੂੰਹ ਖੀਰੀ ਆ ਗਈ। ਤੇ ਕਿੰਨਾ ਟਾਈਮ ਰਹਿੰਦਾ ਕਾਲੇ? ਮਾੜੀ ਇੱਕ ਮਿੰਟ ਲੈ ਤੇ ਮਾਰ ਦੇ ਕੈਮਰਾ।
ਇਹਦੇ ਵੀਰੇ, ਇਹਦੇ 10 ਦਿਨ ਪਏ ਆ।
10 ਦਿਨ ਬਾਕੀ ਆ ਦੋਸਤੋ।
ਹਾਂਜੀ,
ਤੇ ਵੀਡੀਓ ਦਾ ਟਾਈਮ ਹੈਗਾ 11 ਵਜੇ ਦਾ।
ਤੇ ਵਧੀਆ ਰਿਕਾਰਡ ਵਾਲੇ ਵੀਰੇ। ਪਹਿਲਣ ਬੱਚੀ ਦੁੱਧ ਦੇਊਗੀ ਘੱਟੋ ਘੱਟ 22-23 ਕਿਲੋ।
22 23 ਵਾਲੇ ਕਾੜੇ ਵੇ। ਸੀਮਨ ਸੂਮਨ ਦਾ ਪਤਾ?
ਆ ਜਿਵੇਂ ਗਰਮੀ ਦੇ ਹਿਸਾਬ ਨਹੀਂ ਹੈ।
ਸੀਮਨ ਦਾ ਪਤਾ?
ਸੀਵਨ ਦਾ ਕੋਈ ਪਤਾ ਨਹੀਂ, ਝੂਠ ਮਾਰਦਾ ਕੀ ਪਤਾ।
ਸੀਮਨ ਦਾ ਬਾਈ ਕਹਿੰਦਾ ਪਤਾ ਨਹੀਂ, ਐਵੇਂ ਕਹਿਣ ਦਾ ਫਾਇਦਾ ਨਹੀਂ।
ਸੀਵਨ ਦਾ ਕਿਸੇ ਦਾ ਨਹੀਂ ਆਪਾਂ ਕਹਿੰਦੇ ਜੀ।
ਠੀਕ ਹੈ ਜੀ, ਉਹ ਗੱਲ ਸਹੀ ਆ।
ਸੀਵਨ ਲੱਗਿਆ ਚੰਗਾ, ਪਰ ਆਪਾਂ ਕਹਿੰਦੇ ਨਹੀਂਗੇ ਸੀਵਨ ਦਾ, ਐਵੇਂ ਗਲਤ ਅਗਲਾ ਵੇਚਣ ਦਾ ਮਾਰਾ ਕਹਿ ਦਿੰਦਾ,
ਤੇ ਪ੍ਰਿੰਟਿੰਗ ਬਹੁਤ ਵਧੀਆ। ਹਾਂ, ਉਹ ਤਾਂ ਠੀਕ ਹੈ ਵੀਰੇ ਗੱਲ, ਫਿਰ ਜਦੋਂ ਪਤਾ ਹੀ ਨਹੀਂ ਆਪਣਾ।
ਕਹਿ ਦਿੰਦਾ ਵੀ ਐ ਲੱਗਾ ਸੀਵਨ ਐ ਮੂਹਰੇ ਗਲਤ ਬੱਚਾ ਦੇ ਕੋਈ। ਜਦੋਂ ਅਸੀਂ ਲੈਂਦੇ ਹਾਂ, ਸਾਨੂੰ ਵੀ, ਹਾਂ ਮਾਲਕ ਨੇ ਵੀ ਕਿਹਾ ਵੀ ਸੀਵਨ ਵਧੀਆ ਲੱਗਿਆ, ਐਵੇਂ ਗਲਤ ਬੱਚਾ ਇਹਦੇ ਕੀ ਫਾਇਦਾ ਜੀ।
ਬਾਕੀ 10 ਦਿਨ ਪਏ ਆ, ਹਜੇ ਢਿੱਲ ਢੁੱਲ ਬਹੁਤ ਪਈ ਆ ਕਾਲੇ, ਹਨਾ?
ਸੀਵਨ ਲੱਗਿਆ ਚੰਗਾ, ਐਵੇਂ ਕੀ ਫਾਇਦਾ ਗੱਲ ਗਲਤ ਕਰਨਾ।
ਨਹੀਂ, ਐਵੇਂ ਕਹਿਣ ਦਾ ਫਾਇਦਾ ਨਹੀਂ। ਠੀਕ ਆ, 10 ਦਿਨ ਬਾਕੀ ਆ ਦੋਸਤੋ ਇਹਦੇ। ਤੇ ਤੋਰ ਲਾ ਮਾੜੀ ਕਾਲੇ, ਅੰਦਰ ਹੀ ਤੋਰਨੀ ਬੱਲੇ ਵਾਲਾ ਦਿਖਾਤਾ। ਤੇ ਲੰਮੀ ਲੰਮੀ ਬਹੁਤ ਆ ਗਈ ਤੇ ਪ੍ਰਿੰਟਿੰਗ ਬਹੁਤ ਵਧੀਆ ਗਾਂ ਦੀ। ਤੇ ਆਹ ਦੇਖੋ, ਤੁਹਾਨੂੰ ਤੋਰ ਕੇ ਦਿਖਾਉਂਦੇ। ਕੰਪੈਕਟ ਜਿਹਾ ਲੇਵਾ ਆ ਗਿਆ ਗਾਂ ਦਾ। ਤੇ ਮੋੜ ਲਿਆ ਬਾਈ।
ਹਾਂ, ਇਹਦਾ ਬਹੁਤ ਬਥੇਰੀ ਵੀਰੇ,
ਆਹ ਦੇਖੋ, ਹਾਂ, ਬਹੁਤ ਬਹਾਨਾ, 10 ਦਿਨ ਤਾਂ ਬਹੁਤ ਪਏ ਹੁੰਦੇ।
ਬਣਨਾ ਬੱਚੀ ਦਾ ਜੇ ਕੱਚੀ ਹੈ।
ਬਾਕੀ ਠੰਡੀ ਸੀ ਲੱਗਾ।
ਇਹਦਾ ਨਾ ਕੱਲ ਦੀ ਤੇ ਨੈਕਸਟ ਲੱਗੀ ਹੈ।
ਠੀਕ ਆ, ਦੇਖੋ ਚਮਕ ਚਮਕ ਪਿੰਡੇ ਦੀ ਤੇ ਪ੍ਰਿੰਟਿੰਗ ਬਹੁਤ ਸੋਹਣੀ ਆ ਗਈ ਗਾਂ ਦੀ। ਤੇ ਰੇਟ ਕੀ ਰਹੂਗਾ ਕਾਲੇ ਦਾ?
ਰੇਟ ਦਾ ਵੀਰੇ ਮੁੱਲ ਤਾਂ ਖੁਸ਼ੀ ਕਰਾਓ, 95,000 ਦੀ ਜੱਸ ਨੂੰ ਹੀ ਹੋਊਗੀ, 95 ਦੀ।
93 ਦੀ, 95 ਦੀ ਮਾਨਤਾਨ।
ਹਾਂ, ਮੁੱਲ 1.10, ਮਾਨ ਤਾਂ ਮਾੜਾ ਮੋਟਾ ਕਰ ਦਿਆਂਗੇ ਜੀ, ਬਾਹਲਾ ਬਾਹਲਾ ਨਹੀਂ। ਜੇ ਅਗਲਾ ਆਖੂਗਾ 5 10,
ਠੀਕ ਆ। ਤੇ ਪਹੁੰਚ ਪਹੁੰਚ ਦਾ ਸਿਸਟਮ ਹੋ ਜਾਂਦਾ ਹੁੰਦਾ?
ਹਾਂ 100 150 ਕਿਲੋਮੀਟਰ ਦਾ ਹੋ ਜੂ, ਜ਼ਿਆਦਾ ਨਹੀਂ ਜੀ, ਐਵੇਂ ਤੁਹਾਨੂੰ ਝੂਠ ਮਾਰ ਦਈਏ।
ਠੀਕ ਆ।
ਇਹ 95 ਚੋਂ, 95 ਚੋਂ ਹਾਂ ਬਸ ਗੱਲ।
95 ਦੇ ਵਿੱਚ ਚਾਹੇ ਮਾਨਤਾਨ ਕਰਾ ਲੇ, ਚਾਹੇ 100 ਕਿਲੋਮੀਟਰ ਪਹੁੰਚ ਕਰਾ।
ਹਾਂ ਦੋ ਜੀ, ਜਿਵੇਂ ਗਲਤ ਗੱਲ ਦਾ ਐਵੇਂ ਅਗਲਾ ਕਹਿੰਦਾ ਵੀ 95 ਮੰਗੇ ਹੀ ਆ, ਪਰ ਉਹ ਨਾ ਕਹੇ ਮੁੱਲ ਤਾਂ 1.10 15 ਕਿਲੋ 95 ਦੇਣੀ ਹੈ ਵੀ 100 150 ਲੈਣ ਦੇਣਾ, 100 150 ਕਿਲੋਮੀਟਰ ਵੀ ਠੀਕ ਹੈ ਵੀ ਪਹੁੰਚ ਕਰ ਦਿਆਂਗੇ।
ਠੀਕ ਆ। 95 ਲੈਣ ਦੇਣ ਵਾਲਾ ਮੁੱਲ ਹੀ ਹੈ ਕਾਲਾ ਕਹਿੰਦਾ। ਲੈ ਵੀ ਦੋਸਤੋ, ਆਹ ਆ ਗਈ 2 ਨੰਬਰ। ਤੁਸੀਂ ਵੀਡੀਓ ਦੇ ਹਿਸਾਬ ਨਾਲ ਹੀ ਪੁੱਛ ਸਕਦੇ ਹੋ ਕਾਲੇ ਤੋਂ ਵੀ ਵੀਡੀਓ 2 ਨੰਬਰ ਵਾਲੀ ਆ ਗਈ। 2 ਨੰਬਰ ਵਾਲੀ ਇਹ ਵੀ ਜਿਵੇਂ ਟੌਪ ਵਾਲੀ ਬੱਸੀ ਆ ਗਈ, ਚਮਕ ਚਮਕ ਇਹਦੇ 'ਚ ਵੀ ਬਹੁਤ ਆ। ਤੇ ਇਹਦਾ ਲੇਵਾ ਉਹਦੇ ਨਾਲ ਵੀ ਚੱਕਵਾਂ ਪਿਆ ਲੈ ਕਾਲੇ ਹਨਾ।
ਹਾਂਜੀ, ਇਹ ਦੂਜਾ ਸੂਆ ਵੀਰੇ, ਇਹਦੇ 7 ਦਿਨ ਬਾਕੀ ਹੈ।
ਇਹਦਾ ਦੂਜਾ ਸੂਆ, ਇਹਦੇ 7 ਦਿਨ ਰਹਿੰਦੇ ਆ, ਭਰੀ ਵੀ ਕਰਮ ਵਾਲੀ। ਥਣ ਵੀ ਮੁੱਠੀ ਹੱਥੀ ਚਵਾਈ ਵਾਲਾ ਲੱਗਿਆ ਦੋਸਤੋ, ਤੇ ਗੁਲਾਬੀ ਥਣ ਨੇ ਜਮਾਂ। ਇਹ ਵੀ ਬੱਸੀ ਸੋਹਣੀ ਆ ਗਈ। ਇਹਦੇ 7 ਦਿਨ ਬਾਕੀ ਕਾਲੇ।
ਇਹਨੇ ਨਾ ਇਹਦੇ 7 ਦਿਨ ਬਾਕੀ ਵੀਰੇ। ਇਹਨੇ ਪਹਿਲਾਂ ਨਾ 22 ਕਿਲੋ ਤੇ 11 ਕਿਲੋ ਟਾਈਮ ਦਾ, ਹਾਂ ਪਿਛਲੇ ਸੂਏ ਆਪੇ ਤੇ ਹੋਈ ਹੋਈ ਹੈ, ਪਿਛਲੇ ਸੂਏ 11 ਕਿਲੋ ਟਾਈਮ ਦਾ ਚਵਾ ਕੇ ਦਿੱਤੀ ਸੀ।
22 ਕਿਲੋ ਰਿਕਾਰਡ। ਠੀਕ ਆ। ਲੈ ਵੀ ਦੋਸਤੋ, ਦੋਨੇ ਗਾਵਾਂ 20 ਪਲੱਸ ਵਾਲੀਆਂ ਆ ਗਈਆਂ ਤੇ ਇਹਦੇ 7 ਦਿਨ ਰਹਿੰਦੇ ਆ। ਤੇ ਲੇਵੇ ਤੇ
ਇਹਦਾ ਬਹੁਤ ਜ਼ਿਆਦਾ ਬਣਨਾ ਵੀ ਬੱਚੀ ਨੇ, ਬਹੁਤ ਜ਼ਿਆਦਾ,
ਮਿਲਕ ਵੇਨ ਬੂਨ ਇਹਦੇ ਬਹੁਤ ਸੋਹਣੀ ਲੱਗੀ ਗਾਂ ਦੇ।
ਉਹ ਬੜੀ ਜ਼ਿਆਦਾ ਬਣਦੀ ਹੈ।
ਜਮਾ ਹੱਥੀਂ, ਹਾਂ ਜਮਾ ਹੱਥੀ ਚਵਾਈ ਵਾਲਾ ਥਣ ਆ ਗਿਆ, ਚਾਹੇ ਮਸ਼ੀਨ ਨਾਲ ਚੋਲੋ।
ਕਰਨੀ ਗੋਹਾ ਜਿਹਾ
ਆ ਦੇਖੋ ਮਿਲਕ ਵੇਨ ਦੇਖੋ ਕਿਹੜੇ ਲੋਟ ਨੰਗਾ ਲੱਗਾ।
ਬਾਹਰ ਤੋਲ ਦੇਗਾ ਹੈ,
ਹਾਂ, ਬਾਹਰ ਕੱਢਣੀ ਬਾਹਰ ਕੱਢ ਲੈ, ਇੱਥੇ ਕਈ ਵਾਰ ਪਸ਼ੂ ਤਿਲਕੇ ਨੇ। ਆਹ ਦੇਖੋ ਦੋਸਤੋ, ਲੇਵੇ ਦੀਆਂ ਤਾਂ ਕਿਆ ਬਾਤਾਂ ਹੀ ਹੋਈਆਂ ਪਈਆਂ ਨੇ।
ਬਹੁਤ ਜ਼ਿਆਦਾ ਬਣਨਾ ਵੀਰੇ ਇਹਨੇ,
ਬਾਕੀ ਰੇਟ ਦੇ ਹਿਸਾਬ ਨਾਲ ਗਰਮੀ ਦੇ ਵਿੱਚ 20-22 ਕਿਲੋ ਦੁੱਧ ਬਹੁਤ ਹੋ ਜਾਂਦਾ।
ਬਹੁਤ ਜ਼ਿਆਦਾ ਬਣਨਾ ਵੀਰੇ, ਤਾਂ ਬਹੁਤ ਜ਼ਿਆਦਾ ਬੈਠਾ ਨਹੀਂ ਜਾਂਦਾ, ਇੰਨੀ ਬਣਦੀ ਹੈਗਾ, ਬਾਹਲੀ ਪਿਆਰੇ ਜਾਂਦੇ।
ਠੀਕ ਆ। ਰੇਟ ਦਾ ਕੀ ਦੱਸਿਆ ਆਪਾਂ?
ਇਹਦਾ ਵੀ ਰੇਟ 95,000 ਹੀ ਲੈਣਾ ਜੀ।
ਇਹਦਾ 95,000।
ਹਾਂਜੀ,
ਠੀਕ ਆ। ਫੇਸਬੁੱਕ ਤੇ ਕੈਮਰਾ ਮਰਵਾ ਦਿੰਦੇ ਹਾਂ। ਇਹ ਤੋਂ ਬਾਅਦ 3 ਨੰਬਰ ਵਾਲੀ ਹੈ, jersy ਹੈਗੀ, jersy ਕ੍ਰਾਸ ਦੇ ਵਿੱਚ ਆ ਗਈ ਤੇ ਇਹ ਵੀ ਉੱਚੀ ਲੰਮੀ ਬਹੁਤ ਆ।
ਇਹ jersy ਹੈਗੀ ਪੰਜਾਬ ਵਾਲੇ। ਇਹਨੇ ਵੀ ਦੁੱਧ ਬਾਈ 23 ਕਿਲੋ ਤਾਂ ਹੈ ਪਹਿਲਾਂ, ਸੂਆ ਰੀਜਨਲ ਦੂਜਾ ਇਹਦਾ, ਰੀਜਨਲ ਥੋੜੀ ਫਿੱਕੀ ਰਹਿ ਗਈ ਕਿ ਬਣਦੀ ਸੇਵਾ ਘੱਟ ਚੁਆਈ ਹੈ, ਬਹੁਤ ਜ਼ਿਆਦਾ ਬਣਦੀ ਹੈ, ਬਹੁਤ ਜ਼ਿਆਦਾ।
ਇਹਦਾ ਦੂਜਾ। ਠੀਕ ਆ, ਠੀਕ ਆ। ਥੋੜੀ ਸੇਵਾ ਘੱਟ ਚੋਈ ਲੱਗਦੀ ਆ ਨਾ ਕਾਲੇ। ਨਹੀਂ ਲੰਮੀ ਲੰਜੀ ਤਾਂ ਬਹੁਤ ਆ।
ਹਾਂਜੀ,
ਤੇ ਲੇਵਲ ਉਹ ਇਹਦਾ ਸਿਸਟਮ।
ਇਹਦਾ ਰੇਟ ਵੀਰੇ ਫੋਨ ਤੇ ਕਰਨ ਇਰਾਦਾ ਹੈ ਨਹੀਂ ਵੇਚਣ ਦਾ ਜੇ, ਤੇ ਬਾਕੀ ਦੱਸ ਦਿਆਂਗੇ, ਮੈਂ ਚੱਲ ਵੀਡੀਓ ਬਣਾ ਦੇ।
ਅੱਛਾ, ਰੇਟ ਇਹਦਾ ਤੁਸੀਂ 3 ਨੰਬਰ ਵਾਲੀ ਗਾਂ ਆ ਗਈ, ਕਾਲਾ ਕਹਿੰਦਾ ਰੇਟ ਫੋਨ ਤੇ ਕਰ ਦਾਂਗੇ। ਤੇ ਲੇਵਾ ਇਹਦਾ ਵੀ ਕਰਮ ਵਾਲੀ ਦਾ ਚੰਗਾ ਹੀ ਆ ਗਿਆ। ਲੈ ਲੰਮੀ ਤੋਰ ਦਿੰਨੇ ਆ। ਇਹਦਾ ਫੋਨ ਰੇਟ ਤੇ ਹੋਊ।
ਹਾਂ, ਇਹਦਾ ਆਪਾਂ ਰੱਖਣ ਦਾ ਇਰਾਦਾ ਵੀਰੇ ਯਾਰ, ਤੇ ਬਾਕੀ ਦੱਸ ਦਿਆਂਗੇ ਕੋਈ ਬੰਨਾ ਵਿਚਾਰ ਫੋਨ ਤੇ ਦੱਸ ਦਿਆਂਗੇ।
ਠੀਕ ਆ। ਹਾਂ, jersy ਕ੍ਰਾਸ ਦੇ ਵਿੱਚ ਪੈ ਗਈ ਦੋਸਤੋ, ਕਾਫੀ ਕਲਰ ਦੇ ਵਿੱਚ ਥੋੜਾ ਜਿਹਾ ਪ੍ਰਿੰਟ ਆ ਗਾਂ ਦੇ। ਠੀਕ ਆ। ਇਹ ਆ ਗਈ 3 ਨੰਬਰ ਵਾਲੀ।
ਇਦੋਂ ਅੱਗੇ HF ਦੇ ਵਿੱਚ ਹੀ ਪੈਂਦੀ ਹੈ 4 ਨੰਬਰ ਵਾਲੀ ਬੱਚੀ।
ਹਾਂ, ਇਹ ਵੀ 2-4 ਦਿਨ ਲੈਂਦੀ ਹੈ ਜੀ, 5 ਦਿਨ ਲਈ।
4 ਕੁ ਦਿਨ ਬਾਕੀ ਹੈ, 4-5 ਦਿਨ ਬਾਕੀ ਆ।
ਹਾਂਜੀ, ਇਹ ਵੀ ਦੂਜਾ ਸੂਆ ਵੀਰੇ।
ਦੂਜਾ ਸੂਆ ਕਰ।
ਹਾਂ, ਇਹਨੇ 14 ਕਿਲੋ ਦਿੱਤਾ ਪਹਿਲਾਂ ਨੇ।
ਠੀਕ ਆ। ਉਹ ਵੀ ਲੇਵੇ ਦੇ ਹਿਸਾਬ ਨਾਲ ਵੀ ਪਤਾ ਲੱਗਦਾ ਹਨਾ, 22 ਵਾਲੀ ਦਾ ਤੇ 14 ਵਾਲੀ ਦਾ।
ਹਾਂਜੀ ਹਾਂਜੀ,
ਇਹ ਥੋੜੇ ਜਿਹੇ ਛੋਟੇ ਕੱਦ ਦੀ ਹੈਗੀ। ਬਾਕੀ ਦੂਜਾ ਸੂਆ ਕਰੇ।
ਦੂਜਾ ਸੂਆ, ਹੱਥੀ ਦੇ ਚਵਾਈ ਵਾਲਾ ਨਾ, ਇਹ ਮੁੱਠੀ ਨਾਲ ਬਹਿ ਕੇ ਦੇਖ, ਅਸਲ ਮੁੱਠੀ ਵਾਲਾ ਥਣ ਵਧੀਆ ਚਵਾਈ ਵਾਲਾ।
ਹਾਂ। ਆਹ ਦੇਖੋ ਦੋਸਤੋ, ਲੇਵਾ 4-5 ਦਿਨਾਂ 'ਚ ਪਸ਼ੂ ਬਹੁਤ ਭਰ ਜਾਂਦਾ। ਥਣ ਲੇਵਾ ਬਹੁਤ ਚੰਗਾ ਲੱਗਿਆ ਨੂੰ। ਇੱਧਰ ਹੀ ਬਾਹਰ ਹੀ ਕੱਢ ਲਈ ਜੇ ਕਰੇ, ਤਿਲਕ ਗਈ ਸੀ ਪਹਿਲਾਂ। ਇਹ ਆ ਗਈ 4 ਨੰਬਰ ਤੇ।
ਇਹ ਅੱਜ ਹੀ ਆਈ ਹੈ, ਥੋੜਾ ਕੱਲ ਆਈ ਹੈ, ਥੋੜਾ ਭੱਜਦੀ ਜੀ ਹੈ।
ਅੱਛਾ, ਫਿਰ ਨਾ ਕੋਈ ਗੱਲ ਨਹੀਂ। ਆਹ ਦੇਖੋ ਦੋਸਤੋ, ਲੇਵਾ ਦਾ ਇਹਦੇ ਵੀ ਫਿਰ ਥਣ ਸਾਰੀਆਂ ਗਾਵਾਂ ਜਿੰਨੀਆਂ ਆਪਾਂ ਵੀਡੀਓ 'ਚ ਦਿਖਾਈਆਂ ਨੇ, ਸਾਰੀਆਂ ਇਕੱਲਾ ਇਕੱਲਾ ਥਣ ਲੱਗਿਆ ਤੇ ਹੱਥੀ ਚਵਾਈ ਵਾਲਾ ਥਣ। ਬਾਕੀ ਕਾਲੇ ਦਾ ਵਪਾਰ ਦਾ ਕੰਮ ਆ। ਕਾਲੇ, ਕਿੰਨੇ ਸਾਲ ਹੋ ਗਏ ਆਪਾਂ ਨੂੰ ਕੰਮ ਕਰਦੇ ਨੂੰ?
18-19 ਸਾਲ ਹੋ ਗਏ ਬਾਈ ਆਪਾਂ ਨੂੰ।
ਕੋਈ 18-19 ਸਾਲ ਕਾਲਾ ਸਟੈਂਡ ਕਰੀ ਖੜਾ, 18-19 ਸਾਲ ਹੋ ਗਏ ਕੰਮ ਕਰਦੇ ਨੂੰ। ਤੇ ਇੰਨਾ ਲੰਮਾ ਸਮਾਂ ਕੰਮ ਫੇਰ ਹੀ ਕਰਦਾ ਜੇ ਬੰਦਾ ਥੋੜਾ ਜਿਹਾ ਚੰਗਾ ਪਸ਼ੂ ਲਿਆਉਂਦਾ ਤੇ ਦੀਨ ਮਾਨ ਤੇ ਕੰਮ ਕਰਦਾ ਹਨਾ। ਬਾਕੀ ਪ੍ਰੋਫਿਟ ਬੰਦੇ ਨੇ ਲੈਣੀ ਹੁੰਦਾ ਆਪਦੀ ਮਿਹਨਤ।
ਬਾਈ ਆਪਾਂ ਗਾਮ ਗਲਤ ਨਹੀਂ ਗੱਲ ਕਰਦੇ, ਉਨੀ ਕੋਈ ਗੱਲ ਨੂੰ ਦੱਸ ਦਿੰਦੇ ਆ ਵੀ ਇਹ ਜੀ ਭਰਾਵਾ ਲੈਣੀ ਕਰਨੀ ਤੇਰੀ ਮਰਜ਼ੀ ਹੈ, ਠੀਕ ਹੈ।
ਹਾਂ, ਬਾਕੀ ਪਸ਼ੂ ਵੀ
ਬਾਹਲੇ ਝੂਠ ਮਾਰਦੇ ਵੀ ਫਲਾਨਾ ਸੀਮਨ ਲੱਗਿਆ, ਉਹ ਲੱਗਿਆ।
ਹਾਂ, ਉਹਦਾ ਤਾਂ ਹੀ ਪੁੱਛਿਆ ਸੀ ਬਾਈ।
ਅਗਲਾ ਵੀ ਇੱਕ ਗੱਲ ਹੋਰ ਹੈ ਜੀ, ਇਕੱਲੇ ਵਪਾਰੀ ਦਾ ਕਸੂਰ ਨਹੀਂ ਇਹ।
ਹਾਂ।
ਕਮੈਂਟਾਂ 'ਚ ਕਹਿੰਦੇ ਨੇ ਵੀ ਆਹ ਬੱਚਾ ਤਾਂ ਐਂ ਦਿੱਤਾ, ਇਹ ਵਪਾਰੀ ਦਾ ਕਸੂਰ ਹੈ ਨਹੀਂਗਾ।
ਹੂੰ ਹੂੰ
ਮੂਹਰਲਾ ਜਿਵੇਂ ਅਗਲਾ ਦੱਸ ਦਿੰਦਾ ਵੀ ਇਹ ਫਲਾਣਾ ਸਿਰ, ਅਗਲਾ ਗੱਪ ਮਾਰਦਾ ਵੇਚਣ ਦਾ ਮਾਰਾ ਜ਼ਿਮੀਂਦਾਰ ਜਿਹੜਾ ਵੇਚਣ ਵਾਲਾ ਹੁੰਦਾ, ਵੇਚਣ ਦਾ ਮਾਰਾ ਹੀ ਕਹਿ ਦਿੰਦਾ ਇਹਦਾ ਫਲਾਣਾ ਸੀਮਨ ਲੱਗਿਆ, ਉਵੇਂ ਹੀ ਅਸੀਂ ਕਹਿਣਾ ਹੁੰਦਾ।
ਹੂੰ ਨਹੀਂ, ਉਹ ਜਿੰਨਾ ਚਿਰ ਆਪਣੇ ਕੋਲੇ। ਹਾਂ।
ਤੇ ਪਰ ਆਪਾਂ ਕਿਹਨੂੰ ਹਟ ਗਏ ਵੀ ਅਗਲਾ ਕੁਛ ਹੀ ਆਖੀ ਜਾਵੇ ਇਹ ਸਾਡੀ ਸਿਆਉਣਾ, ਇਹ ਸਾਡਾ ਐ ਸੀਮਨ ਲੱਗਿਆ, ਆਪਾਂ ਤਾਂ ਅਗਲੇ ਨੂੰ ਇਹੀ ਕਹਿੰਦੇ ਨੇ ਭਰਾ ਪਤਾ ਹੀ ਨਹੀਂ ਕਿਹੜਾ ਲੱਗਿਆ।
ਨਾ ਕਹਿਣ ਦਾ ਫਾਇਦਾ ਨਹੀਂ ਜਾਂ ਤਾਂ ਆਪਣੇ ਕੋਲ ਸਟਰਾ ਹੋਵੇ ਪੱਕਾ। ਬਾਕੀ ਉਹਦਾ ਕਾਲੇ ਰੇਟ ਵਧਾਉਣ ਵਾਲੀ ਗੱਲ ਹੋ ਜਾਂਦੀ ਹੈ ਨਾ ਸੀਮਨ ਦੇ ਹਿਸਾਬ ਨਾਲ।
ਰੇਟ ਵਧਾਉਣ ਵਾਲੀ ਬਸ ਐਵੇਂ ਗੱਪ ਮਾਰਨ ਦਾ ਕੀ ਫਾਇਦਾ ਵੀਰੇ ਯਾਰ। ਐ ਲੱਗਿਆ ਸੀਮਨ ਜਿਹੜਾ ਮਰਜ਼ੀ ਲੱਗਿਆ, ਉਹਨੂੰ ਕਹਿੰਦੇ ਬਈ ਆਪਾਂ ਨੂੰ ਤਾਂ ਪਤਾ ਹੀ ਨਹੀਂ।
ਬਾਕੀ ਸੀਮਨ ਦੀ ਦੋਸਤੋ ਕਿੱਡੀ ਵੱਡੀ ਗੱਲ ਹੁੰਦੀ ਹੈ, ਤੁਸੀਂ ਗਾਹਾਂ ਨੂੰ ਜੇ ਪਸ਼ੂ ਚੰਗਾ ਤਾਂ ਅਗਲੀ ਵਾਰ ਆਪ ਭਰਾ ਲਓ ਕਿ ਨਹੀਂ।
ਸਾਡੇ ਕੋਲ ਨਾ ਗਾਂ ਸੀ ਇੱਕ ਵੱਡੀ ਪਿੱਛੇ ਜੇ 2,60,000 ਆਉਂਦੀ ਸਾਨੂੰ। ਸਾਨੂੰ ਕਹਿੰਦੇ ਸੀਮਨ ਦੱਸ ਲਿਓ, 3 ਦੀ ਵੀ ਲੈਂਦੇ ਸੀ ਬੰਦੇ, 50 ਕਿਲੋ ਵਾਲੀ ਗਾਂ ਸੀ।
ਠੀਕ ਆ, ਠੀਕ ਆ।
ਅਸੀਂ ਆਖਿਆ ਵੀ ਸੀਮਨ ਦੀ ਗਰੰਟੀ ਨਹੀਂ ਲੈਂਦੇ, ਤੇ ਨਾਲੇ ਸੀਮਨ ਲੱਗਿਆ ਸੀ ਉਹਦੇ ਚੰਗਾ, ਸੂਪੀ ਬੱਛੀ ਦਿੱਤੀ ਜਮਾ ਪਿਓਰ ਜਿਹੀ ਬੱਚੇ ਬੰਦੇ ਦੱਸਿਆ ਸੀ।
ਹਾਂ। ਹੂੰ ਹੂੰ
ਪਰ ਸਾਨੂੰ ਵੀ ਪਤਾ ਵੀ ਸੀਮਨ ਵਧੀਆ ਲੱਗਿਆ, ਐਡਾ ਮੁੱਲ ਅਗਲਾ ਗਲਤ ਬੱਚਾ ਦੇ ਜਾ ਕੇ ਬੱਚਾ ਆ ਬਈ ਯਾਰ 10-15% ਕਹਿੰਦੇ ਦੇਣ ਦੇ ਬੱਚੇ ਚਾਂਸ ਹੀ ਹੁੰਦੇ ਆ, ਤੇ ਮੁੜ ਕੇ ਬੇਇੱਜ਼ਤੀ ਵਾਲਾ ਕੰਮ ਹੋ ਜਾਣਾ, ਇਕੱਠ ਕਰਕੇ ਖੜ ਜਾ, ਕੀ ਫਾਇਦਾ।
ਠੀਕ ਆ। ਬਾਕੀ ਗੱਲ ਹੁਣ ਤਾਂ 18-19 ਸਾਲ ਹੋ ਗਏ, ਜਿਹੜੇ ਬੰਦੇ ਦਾ ਕੰਮ ਕਰਦੇ ਉਹਦੇ ਬੋਡੀ ਸਟਰਕਚਰ 'ਚ ਪਤਾ ਲੱਗ ਜਾਂਦਾ ਦੁੱਧ ਕਿੰਨਾ ਕੁ ਦੇਊ ਹਨਾ।
ਹਾਂ, ਜਾਂ ਗੱਲ ਸਹੀ ਹੋਈ ਲੱਗੇ ਦਾ ਪਤਾ।
ਤੇ ਇਹਦਾ ਰੇਟ ਰੂਟ ਕਾਲੇ?
ਇਹਦਾ ਰੇਟ ਵੀ ਲੈਣ ਦੇਣ 52,000 ਹੈ।
52,000।
ਹਾਂਜੀ,
ਦੋਸਤੋ ਦੇ 5 ਦਿਨ ਕਿਹਾ ਸੀ, 4-5 ਦਿਨ ਬਾਕੀ ਹੈ ਤੇ 52,000 ਰੇਟ ਆ।
ਹਾਂ, ਇਹ 4-5 ਦਿਨ ਪਏ ਆ ਵੀਰੇ।
ਠੀਕ ਹੈ, 14 ਕੁ ਲੀਟਰ ਦੁੱਧ ਵਾਲੀ ਗਾਂ ਹੈ।
ਹਾਂ, ਆਪਾਂ ਨੂੰ ਦੱਸਿਆ 15 ਜਾਂ 14 ਦੇ ਦੂਗੀ, 14 ਫਿਰ ਦੇ ਹੀ ਦਿੰਦੇ।
ਹਾਂ, 14 ਚਲੋ ਉਹਦਾ ਸੇਵਾ ਦਾ ਹੁੰਦਾ 2 ਕਿਲੋ ਵੱਧ ਘੱਟ ਵੀ ਦੇ ਸਕਦੀ ਆ।
ਹਾਂ, ਬਾਕੀ ਸੇਵਾ ਦਾ ਜਿਵੇਂ ਥਣ ਲੈਵਲ ਲੱਗਿਆ ਨਾ ਬੱਚੀ ਦੇ 14-15 ਦੇ ਦਿੰਦੇ ਆ ਇਹ ਪਸ਼ੂ।
ਨਹੀਂ ਥਾਂ ਲੇਵਾ ਸੋਹਣਾ, ਕੋਈ 2 ਕਿਲੋ ਦਾ ਵੱਧ ਘੱਟ ਪਸ਼ੂ ਜਾਂਦੀ ਹੈ ਨਾ, ਕਿਉਂਕਿ ਗਰਮੀ ਹੈ।
ਹਾਂ ਹਾਂ ਹੂੰ ਅੱਗੇ ਦੋ ਸੂਈਆਂ ਹੋਈਆਂ ਵੀਰੇ,
ਅੱਗੇ ਵੀਰੇ ਦੋ ਸੂਈਆਂ ਹੋਈਆਂ ਨੇ,
ਇਹ ਦੋ ਦੰਦ ਦਾ ਬੱਚੀ, ਇਹ ਬੱਚੇ ਦੋਨਾਂ ਮਗਰੀ।
ਮਗਰ ਕੀ ਹੈ ਇਹਦੇ? ਇਹਦੇ ਉਰਲੀ ਦੇ ਇਹਦੇ ਮਗਰ ਵੀ ਬੱਚਾ ਦੋਸਤੋ ਆਹ, ਤੇ ਦੋ ਦੰਦ ਕਾਲੇ।
ਹਾਂ, ਇਹ ਦੋ ਦੰਦ ਹੈ, ਪਿਓਰ ਦੋ ਦੰਦ ਦਾ, ਪੱਟ ਕੇ ਦਿਖਾ ਦੇ, ਅਗਲਾ ਯਕੀਨ ਨਹੀਂ ਮੰਨਦਾ।
ਦੇਖੋ ਜੀ।
ਲੈ ਵੀ ਦੋਸਤੋ, ਦੋ ਦੰਦ ਆ ਗਈ, ਬਾਹਲੀ ਖੁੱਲੀ ਆ ਗਈ ਹੱਡਾਂ ਪੈਰਾਂ ਦੀ ਹਨਾ।
ਬਾਹਲੀ ਵੱਡੀ ਵੱਛੀ ਹੈ।
ਹਾਂ,
ਦੁੱਧ ਦੇਣਾ ਨੇ 25-26 ਕਿਲੋ।
ਠੀਕ ਆ।
ਠੰਡ ਹੁੰਦੀ ਨਾ ਉੱਤੇ 30 ਕਿਲੋ ਨਾਪ ਦਿੰਦੇ।
ਕਿੰਨੇ ਦਿਨ ਹੋ ਗਏ ਕਾਲੇ ਨੂੰ?
ਇਹ ਬਈ ਕੱਲ ਰਾਤ ਹੀ ਸੂਈ ਹੈ।
ਰਾਤ ਹੀ ਸੂਈ ਆ। ਜੇਰ ਜੂਰ ਪੈ ਗਈ?
ਹਾਂ, ਓਕੇ ਆ ਸਾਰਾ ਕੁਝ, ਵੀਡੀਓ ਹੈਗੀ ਆ ਆਪਣੇ ਕੋਲ ਜੇਰ ਦੀ, ਉਹ ਵੀਡੀਓ ਹੈਗੀ ਆ।
ਓਕੇ, ਵੀਡੀਓ ਪਈ ਹੋ ਆਪਣੇ ਕੋਲੇ, ਕਾਲੇ ਕੋਲੇ ਵੀਡੀਓ ਪਈ ਆ। ਤੇ ਆਹ ਇਹਦਾ ਬੱਚਾ ਆ ਗਿਆ ਤੇ ਦੇਖ ਸਕਦੇ ਹੋ ਲੰਮੀ ਲੰਜੀ ਬਹੁਤ ਆ, ਦੋ ਦੰਦ ਗਾਂ ਗਈ। ਕਾਲੇ ਦਾ ਰੇਟ ਰੂਟ ਜਾਇਜ਼ ਹੀ ਦੱਸਣੀ।
ਇਹਦਾ ਰੇਟ ਜਾਇਜ਼ ਦੱਸਾਂਗੇ, 85,000 ਹੀ ਲੈਣਾ ਜੀ ਬਸ।
85,000 ਲੈਣ ਦੇ। ਲੈ ਵੀ ਦੋਸਤੋ, ਜਮਾ ਕਾਲਾ ਕਹਿੰਦਾ ਮਾੜਾ ਮੋਟਾ ਮਾਨ ਤਾਨ ਹੋਊਗਾ ਤੇ ਫੋਨ ਤੇ ਕਰ ਲਿਓ ਕਾਲੇ ਨਾਲ ਨੰਬਰ ਤੁਹਾਨੂੰ ਬੋਲਤਾ।
ਬੈਰ ਥੋੜੀ ਜਿਹੀ ਨਾ ਠੰਡ ਹੁੰਦੀ ਜਾਂ ਭਰੀ ਹੁੰਦੀ ਬੈਰ ਇੱਕ 25-30 ਦੀ ਸੀਗੀ, ਥੋੜੀ ਗਰਮੀ ਆ ਗਈ, ਇੱਕ ਥੋੜੀ ਜਿਹੀ ਹਾਂ ਐਤਕੀ ਸਮਾਈ ਚ ਨਹੀਂ ਸੀਗੀ, ਜੇ ਕਿਸੇ ਚੰਗੇ ਘਰ ਨੇ ਸਾਹਮਣੇ ਹੋਵੇ।
ਬਾਕੀ ਮੌਸਮ ਵਾਲਾ ਜਿਹੜੀਆਂ ਦੂਜੇ ਤੀਜੇ ਸੂਏ, ਦੂਜੇ ਤੀਜੇ ਮਹੀਨੇ ਚ ਸੂੰਦੀਆਂ ਕਾਲੇ ਹਨਾ, ਉਹ ਜ਼ਿਆਦਾ ਭਰਦੀਆਂ ਨੇ।
ਹਾਂ, ਜੇ ਦੂਜੇ ਜੀ ਮੇਰੀ ਇੱਕ 30 ਦੀ ਬੱਚੀ ਸੀ, ਥੋੜੀ ਜਿਹੀ ਵਜਨ ਘੱਟ ਹੈ, ਜੇ ਕੋਈ ਸਮੀ ਨਹੀਂ, ਇੱਕ ਸੂਈ ਤਾਜੀ ਹੈ, ਉਹ ਇੱਕ ਸੂਈ ਤਾਜੀ ਹੈ।
ਹਾਂ ਹਾਂ, ਨਹੀਂ ਬਾਈ ਬਹੁਤ ਉੱਚੀ ਆ ਗਈ ਬੱਸੀ। ਕਾਲੇ ਦਾ ਕੱਦ ਸੀ ਤੋਂ ਉੱਪਰ ਹੋਊਗਾ ਤੇ ਮੋਢਿਆਂ ਤੱਕ ਜਾਈ ਜਾਂਦੀ ਹੈ।
ਹਾਂ, ਬਹੁਤ ਵੱਡੀ ਬੱਚੀ ਹੈ।
ਬਾਕੀ ਦੋ ਦੰਦ ਦਾ ਜਿਹੜੀ ਮੇਨ ਗੱਲ ਇਹ ਆ ਹਨਾ।
ਹਾਂ, ਦੋ ਦੰਦ ਦਾ ਪਿਓ ਵੀ।
ਬਾਕੀ ਇਹ ਜਿਹੜਾ ਸਰੀਰ ਸੂਰ ਤਾਂ ਫੀਡਾਂ ਫੂਡਾਂ ਨਾਲ ਸਾਰਾ ਸਿਸਟਮ ਸੈੱਟ ਹੋ ਜਾਂਦਾ ਸਾਹਮਣੇ ਵਾਲੇ ਬੰਦੇ ਕੋਲੇ ਵਗ।
ਹਾਂਜੀ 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 ਹਾਂਜੀ
ਤੇ ਅੱਗੇ ਕਾਫੀ ਕਲਰ ਚ ਆ ਗਈ ਜਰਸੀ ਕ੍ਰਾਸ।
ਹਾਂਜੀ, ਇਹ ਵੀ ਕੱਲ ਹੀ ਸੂਈ ਹੈ ਤੇ ਉਹ ਸੂਆ ਤੀਜਾ ਦਾ ਹੈ, ਦੂਜਾ ਓਰੀਜਨਲ ਦੂਜਾ ਕਹਿੰਦੇ ਤੇ ਆਪਾਂ ਨੂੰ ਵੀ ਦੂਜਾ ਹੈਗਾ।
ਲੈ ਵੀ ਇਹਦਾ ਥਣ ਲੈ, ਦੂਜਾ ਸੂਆ ਤੇ ਥਣ ਲੇਵਾ ਇਹਦਾ ਵੀ ਚੈੱਕ ਕਰ ਲਓ, ਲੰਮੀ ਇਹ ਵੀ ਬਹੁਤ ਆ ਗਈ। ਇਹਦੇ ਮਗਰ ਵੀ ਬੱਚਾ ਆ ਗਿਆ ਕਾਲੇ, ਇਹਨੂੰ ਕਿੰਨੇ ਦਿਨ ਹੋ ਗਏ?
ਇਹਦੇ ਮਗਰ ਵੀ ਬੱਚਾ ਹੈਗਾ ਬਈ, ਇਹ ਵੀ ਕੱਲ ਸੂਈ ਹੈ।
ਇਹ ਵੀ ਉਹਦਾ ਮੁਕਾਬਲੇ ਕਰਦੇ ਥੋੜੀ ਉੱਚੀ ਘੱਟ ਆ, ਇਹ ਸੂਈ ਸਵਾਈ ਲਈ ਹੈ।
ਹਾਂ, ਇਹ ਸੂਈ ਸਵਾਈ ਲਈ ਹੈ ਉਹ। ਹਾਂ
ਕਾਫੀ ਕਲਰ ਦੇ ਵਿੱਚ ਆ ਗਈ ਸਾਰੀ, ਥਣਾ ਲੇਵੇ ਤੇ ਥੋੜਾ ਜਿਹਾ ਪ੍ਰਿੰਟ ਆ।
ਹਾਂ, ਇਹ ਬਹੁਤ ਵੱਡੀ ਬਹਿਰ ਆ ਜੀ।
ਤੇ ਇਹਦਾ ਰੇਟ ਕਾਲੇ?
ਇਹਦਾ ਰੇਟ ਲੈਣ ਦੇਣ 65,000 ਰੁਪਏ ਜੀ।
ਇਹਦਾ 65,000।
ਠੰਡੀਆਂ ਗਾਈਆਂ ਦੋਨੇ, ਮਰਜ਼ੀ ਨਿਆਣਾ ਪਾ ਕੇ ਜਾਂ ਨਾ ਪਾਓ, ਮਰਜ਼ੀ ਬੈਠੋ।
ਠੀਕ ਆ। ਆਹ ਦੇਖੋ ਹੁਣ ਦਿਖਾਉਂਦੀ ਹੈ ਲੇਵਾ, ਮਾੜੀ ਲੇਵੇ ਤੇ ਹੱਥ ਮਾਰਾ। ਲੈ ਦੋਸਤੋ, ਇਹ ਵੀ ਠੰਡੀ ਸੀਲ ਆ ਗਈ। ਇਹਦਾ 65,000 ਮੁੱਲ ਹੈ।
ਹਾਂਜੀ ਹਾਂਜੀ,
ਠੀਕ ਹੈ। ਲੈ ਦੋਸਤੋ, ਮੇਰੇ ਹਿਸਾਬ ਨਾਲ ਤਾਂ ਮੁੱਲ ਕਾਲੇ ਨੇ ਜਾਇਜ਼ ਹੀ ਕੀਤੇ ਨੇ। ਬਾਕੀ ਤੁਸੀਂ ਕਮੈਂਟਾਂ 'ਚ ਦੱਸ ਦਿਓ ਕਾਲੇ ਬਾਈ ਦੇ ਪਸ਼ੂ ਕਿਵੇਂ ਲੱਗੇ, ਤੇ ਜੇ ਕੋਈ ਪਸ਼ੂ ਪਸੰਦ ਆਉਂਦਾ ਤੇ ਕਾਲੇ ਬਾਈ ਦਾ ਨੰਬਰ ਤੁਹਾਨੂੰ ਮੋਬਾਈਲ ਦੇ ਵਿੱਚ ਬੋਲਦਾ, ਸਕਰੀਨ ਤੇ ਵੀ ਲਾ ਦਾਂਗੇ, ਕਰ ਲਓ ਬਾਈ ਨਾਲ ਕੰਟੈਕਟ। ਤੇ ਇਹ ਦੁੱਧ ਕਿੰਨਾ ਕੁ ਪਾ ਦੂ ਕਾਲੇ?
ਇਹ ਦੁੱਧ 20 ਦੇ ਨੇੜੇ ਦੇ ਦੂ ਜੀ, 18 20 18 20। ਹੁਣ 18 ਕਿਲੋ ਪਹਿਲਾਂ ਮੈਂ ਦੱਸਿਆ ਵੀ 18 ਕਿਲੋ ਦਿੱਤਾ ਹੋਇਆ, ਪਰ ਆਪਾਂ 18 ਮੰਨ ਕੇ ਦੇਵਾਂਗੇ ਵੀ 18, ਬਾਕੀ ਅਗਲੇ ਸੇਵਾ ਦਾ, ਸੇਵਾ ਨਾਲ ਤੋਂ 25 ਵੀ ਲੈ ਲੇ ਤੇ ਸੇਵਾ ਨਾਲ ਤੋਂ 10 ਵੀ ਲੈ ਲੇ।
ਤੇ 18 ਮੰਨ ਕੇ। ਨਹੀਂ, ਸਰੀਰ ਦੇ ਹਿਸਾਬ ਨਾਲ 17 18 ਤਾਂ ਕੋਈ। ਬਾਕੀ ਚੰਗਾ ਸੀਮਨ ਲਵਾ ਕੇ ਬੱਚੇ ਵੀ ਚੰਗੇ ਪਾ ਦੂ ਹਨਾ।
ਹਾਂ, ਬਾਕੀ ਵੱਡੀ ਹੈ ਵੈੜ। ਹਾਂ, ਬਾਕੀ ਮੌਸਮ ਦਾ ਫਰਕ ਪੈ ਜਾਂਦਾ ਨਾ, ਇਹ ਜਿਵੇਂ ਠੰਡਾ ਦੇ ਦਿਨ 28 28 ਕਿਲੋ ਆਵੇ ਕੋਲ ਗਈਆਂ ਹੋਈਆਂ, ਜਦੋਂ ਨਹੀਂ ਪੁੱਛਦੇ ਵੀ 28 ਕਿਲੋ ਕਰ ਗਈ ਤੇ ਆਪਾਂ ਜਰਾ ਫਰਕ ਲਾਓ ਗਰਮੀ ਦੇ ਹਿਸਾਬ ਨਾਲ।
ਨਹੀਂ, ਜਿਹੜੇ ਕਾਲੇ ਵੀ ਸੀਮਨ ਦਾ ਕਰਦੇ ਹੁੰਦੇ ਆ, ਇਹੋ ਜਿਹੀ ਗਾਂ ਦੇ ਟੀਕਾ ਵਧੀਆ ਭਰਾਇਆ ਹੋਵੇ, ਬੱਚੇ ਕਿਹੋ ਜਿਹੀ ਲੈ ਲੇ।
ਬੱਚੇ ਕਹੇ ਜੀ ਜਰਸੀ ਦਾ ਵੀ ਲੈ ਸਕਦੇ ਆ ਤੁਸੀਂ ਤੇ HF ਦਾ ਵੀ ਲੈ ਸਕਦੇ ਆ, ਕਹੇ ਜਾਂ ਮਰਜ਼ੀ ਬੱਚਾ ਲੈ ਲੈ ਤੂੰ।
ਹਾਂ ਹਾਂ, ਅੱਧਾ ਬਾਰਾਂ ਦੀ ਖੁੱਲੀ ਆ ਗਈ। ਲੈ ਵੀ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸੋ ਕਾਲੇ ਬਾਈ ਦੇ ਪਸ਼ੂ ਕਿਵੇਂ ਲੱਗੇ। ਤੇ ਇੱਕ ਨੰਬਰ ਇੱਕ ਵਾਰ ਫੇਰ ਬੋਲ ਦਿੰਦੇ ਹਾਂ ਵੀਡੀਓ ਦੇ ਵਿੱਚ, ਸ਼ੇਖਪੁਰਾ ਪਿੰਡ ਆ, ਤਲਵੰਡੀ ਮੋੜ ਰੋਡ ਦੇ ਜਮਾ ਉੱਪਰ ਰਹਿ ਜਾਂਦਾ। ਤੇ ਕਾਲੇ ਨੰਬਰ ਬੋਲ ਦੇ ਬਾਈ ਦੁਬਾਰਾ।
94179 75178।
94179 75178।
ਹਾਂਜੀ
ਕਾਲਾ ਕਹਿੰਦਾ ਮਾਨਤਾਨ ਹੋ ਜਾਊਗਾ ਜਾਂ 100 ਕਿਲੋਮੀਟਰ ਤੱਕ ਪਹੁੰਚ ਹੋ ਜੂ। ਬਾਕੀ ਬਾਈ ਨਾਲ ਜਿਵੇਂ ਸੌਦਾ ਬਣੂ ਤੁਸੀਂ ਬਣਾ ਲਿਓ।
ਹਾਂਜੀ,
ਤੇ ਕਈ ਸਾਲ ਹੋ ਗਏ ਬਾਈ ਨੂੰ ਕੰਮ ਕਰਦੇ ਨੂੰ। ਗਾਵਾਂ ਬਾਈ ਕੋਲੇ ਮੈਨੂੰ ਤਾਂ ਬਹੁਤ ਚੰਗੀਆਂ ਲੱਗੀਆਂ, ਬਾਕੀ ਤੁਸੀਂ ਦੱਸ ਦਿਓ। ਠੀਕ ਹੈ ਕਾਲੇ ਬਾਈ, ਧੰਨਵਾਦ।
ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।